ਸਰ, ਕਾਰਪੋਰੇਸ਼ਨ ਦੀਆਂ ਜਿਮਨੀ ਚੋਣਾਂ ਸਮਾਪਤ ਹੋ ਗਈਆਂ, ਵੋਟਰਾਂ ਨੇ ਵੋਟਾਂ ਪਾ ਲਈਆਂ, RESULT ਆ ਗਿਆ। ਕੀ ਕਹਿਣਾ ਚਾਹੋਗੇ ਆਪਣੇ ਵਾਰਡ ਦੇ ਸੂਝਵਾਨ ਵੋਟਰਾਂ ਨੂੰ ਤੇ ਆਪਣੇ ਨਾਲ ਤੁਰੇ ਹੋਏ ਸਪੋਰਟਰਾਂ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਮੇਰੇ ਬਹੁਤ ਹੀ ਪਿਆਰੇ ਮਿੱਤਰ ਸਾਡੇ ਪਾਂਡੇ ਜੀ, GBC news ਦੇ ਐਡੀਟਰ, ਸੋ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਸਾਰੀ ELECTION ਨੂੰ ਕਵਰ ਕੀਤਾ, ਨਾਲ ਚੱਲਦੇ ਰਹੇ, ਸਾਡੇ ਡੋਰ ਟੂ ਡੋਰ ਚੱਲੇ ਆ, ਸਾਡੇ ਉੱਦਾਂ ਜਲਸਾ ਹੋਇਆ ਉਹਦੇ 'ਚ ਨਾਲ ਰਹੇ ਆ, ਫਿਰ ਸਾਡਾ ਰੋਡ ਸ਼ੋਅ ਹੋਇਆ ਉਹਦੇ ਨਾਲ ਰਹੇ ਨੇ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿਉਂਕਿ ਹਰ ਚੀਜ਼ ਇਹਨਾਂ ਨੇ ਕਵਰ ਕੀਤੀ ਆ। ਸੋ ਜਿੱਥੋਂ ਤੱਕ ਵੋਟਰਾਂ ਦਾ ਤੇ ਸਪੋਰਟਰਾਂ ਦਾ ਸਵਾਲ ਆ, ਮੈਂ ਸਭ ਤੋਂ ਪਹਿਲਾਂ ਆਪਣੇ ਵੋਟਰਾਂ ਔਰ ਸਪੋਰਟਰਾਂ ਦਾ ਧੰਨਵਾਦ ਕਰਨਾ ਚਾਹੁੰਦਾ, ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਬਹੁਤ ਵਧੀਆ ਉਤਸ਼ਾਹ ਦਿਖਾਇਆ ਤੇ ਫਿਰ ਵੀ 500 ਦੇ ਕਰੀਬ ਜਿਹੜੀ ਆ ਸਾਨੂੰ ਵੋਟ ਪਈ ਆ। ਮੈਂ ਜਿਨ੍ਹਾਂ ਨੇ ਪਾਈ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਨਹੀਂ ਪਾਈ ਉਹਨਾਂ ਦਾ ਜ਼ਿਆਦਾ ਧੰਨਵਾਦ, ਕਿਉਂਕਿ ਸਾਡੇ 'ਚ ਕੋਈ ਕਮੀਆਂ ਹੋਣਗੀਆਂ, ਕਿਸੇ ਪਾਸਿਓਂ ਸਾਡੇ 'ਚ ਕੋਈ ਕਮੀਆਂ ਰਹਿ ਗਈਆਂ ਹੋਣਗੀਆਂ, ਕਿਉਂਕਿ ਲੋਕਾਂ ਦਾ ਫਤਵਾ ਇਹਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਹਾਂ ਅਸੀਂ, ਕਿਉਂਕਿ ਇਹਦੇ 'ਚ ਹਾਰ ਜਿੱਤ ਤਾਂ ਬਣਦੀ ਆ, ਦੋ ਭਲਵਾਨ ਘੁਲਦੇ ਆ, ਇੱਕ ਨੇ ਢਹਿਣਾ ਹੁੰਦਾ। ਸੋ ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਇਹ ਜਿਹੜੀ ਚੀਜ਼ ਆ, ਇਹ ਹੋ ਸਕਦਾ ਇਹੋ ਜਿਹੀ ਚੀਜ਼ ਜਿਹੜੀ ਹਾਰ ਜਦੋਂ ਬੰਦੇ ਦੀ ਹੁੰਦੀ ਆ ਨਾ, ਜਦੋਂ ਰਹਿ ਜਾਂਦੇ ਬੰਦੇ, ਕਈ ਕੁਛ ਜ਼ਿਆਦਾ ਜਿਹੜਾ ਸਿੱਖਣ ਨੂੰ ਮਿਲਦਾ। ਜਿੱਤ ਵੇਲੇ ਸਾਨੂੰ ਕੋਈ ਯਾਦ ਨਹੀਂ ਰਹਿੰਦਾ, ਪਰ ਹਾਰ ਕੇ ਅਸੀਂ ਕਈ ਚੀਜ਼ਾਂ ਜਿਹੜੀਆਂ ਉਹ ਸਿੱਖਦੇ ਹਾਂ ਤੇ ਆਪਣੇ ਵੋਟਰਾਂ ਔਰ ਸਪੋਰਟਰਾਂ ਦਾ ਇਕੱਲੇ ਇਕੱਲੇ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਕੀ ਕੁਛ ਅਨੁਭਵ ਜਿਹੜੀ ਹੈ, ਜੇ ਮੈਂ ਗੱਲ ਕਰਾਂ ਐਕਸਪੀਰੀਅੰਸ ਤੁਸੀਂ ਐਤਕੀ ਬਿਲਡ ਕੀਤਾ, ਕਿਉਂਕਿ ਲਗਾਤਾਰ ਬਹੁਤ ਮਿਹਨਤ ਰਹੀ ਤੇ ਮਿਹਨਤ ਤੋਂ ਬਾਅਦ ਜੇ ਮੈਂ ਗੱਲ ਕਰਾਂ ਕਿ RESULT ਤੋਂ ਬਾਅਦ ਵੀ ਖਿੜਦੇ ਰਹੇ, ਹੱਸਦੇ ਰਹੇ, ਲੋਕਾਂ ਨੂੰ ਮਿਲਦੇ ਰਹੇ, ਸਭ ਦਾ ਧੰਨਵਾਦ ਕਰਦੇ ਰਹੇ। ਕਿੱਥੋਂ ਐਡਾ ਵੱਡਾ ਦਿਲ ਲੈ ਕੇ ਆਉਂਦੇ ਹੋ ਹੁੰਦਲ ਸਾਹਿਬ ਤੇ ਕੁਆਲਿਟੀ ਕਿੱਦਾਂ ਤੁਹਾਡੇ ਅੰਦਰ ਹੈ?
ਦੇਖੋ, ਜਦੋਂ ELECTION ਦੀ ਸ਼ੁਰੂਆਤ ਹੁੰਦੀ ਆ ਤਾਂ ਪਹਿਲਾਂ ਹੀ ਬੰਦੇ ਨੂੰ ਪ੍ਰਿਪੇਅਰ ਹੋਣਾ ਪੈਂਦਾ, ਕਿਉਂਕਿ ਹਰ ਬੰਦਾ ਹੀ ਜਿੱਤ ਨੂੰ ਲੈ ਕੇ ਚੱਲਦਾ। ਜਿੱਤ ਦੇ ਨਾਲ ਨਾਲ ਹਾਰ ਜਿਹੜੀ ਆ ਨਾ, ਉਹ ਕਈ ਕੁਛ ਬੰਦੇ ਨੂੰ ਸਿਖਾ ਕੇ ਜਾਂਦੀ ਆ। ਤੋ ਹਾਰ ਜਿਹੜੀ ਆ ਜ਼ਰੂਰੀ ਮੰਨਣੀ ਚਾਹੀਦੀ। ਪਹਿਲੇ ਦਿਨ ਤੋਂ ਤੁਸੀਂ ਹਾਰ ਰੱਖ ਕੇ ਚੱਲੋਗੇ ਨਾ ਤੇ ਬੜਾ ਕੁਛ ਤੁਸੀਂ ਸਿੱਖ ਕੇ ਉਹਦੇ 'ਚ ਕਾਮਯਾਬ ਹੋਵੋਗੇ। ਸੋ ਮੈਂ ਬੜੀਆਂ ਚੀਜ਼ਾਂ ਜਿਹੜੀਆਂ ਆਪਣੇ ਪਰਿਵਾਰ ਨੂੰ ਵੀ ਪਹਿਲੇ ਦਿਨ ਤੋਂ ਪ੍ਰਪੇਅਰ ਕਰਕੇ ਰੱਖਿਆ ਸੀ ਕਿ ਆਪਾਂ ਇਕੱਲਾ ਜਿੱਤ ਨਹੀਂ ਲੈ ਕੇ ਚੱਲਣੀ, ਕਿਉਂਕਿ ਅੱਗੇ ਦੋ ਵਾਰੀ ਜਿੱਤ ਦਾ ਜਸ਼ਨ ਮਨਾ ਚੁੱਕੇ ਹਾਂ, ਦੋ ਵਾਰੀ ਜਿੱਤ ਦਾ ਜਸ਼ਨ ਮਨਾ ਚੁੱਕੇ ਹਾਂ। ਹਾਰ ਜਿਹੜੀ ਆ ਉਹ ਵੀ ਜ਼ਰੂਰੀ ਆ ਜ਼ਿੰਦਗੀ 'ਚ, ਉਹਦੇ ਨਾਲ ਵੀ ਬੜਾ ਕੁਛ ਬੰਦੇ ਨੂੰ ਸਿੱਖਣ ਨੂੰ ਮਿਲਦਾ। ਸੋ ਸਾਡੀ ਸਾਰੀ ਟੀਮ ਜਿੰਨੇ ਸਾਡੇ ਨਾਲ ਚੱਲਦੇ ਸੀ ਵੋਟਰ ਸਪੋਰਟਰ, ਸਾਡੀ ਟੀਮ ਬੜੀ ਤਗੜੀ ਆ, 40-45 ਬੰਦਿਆਂ ਦੀ ਟੀਮ ਆ। ਸੋ ਮੈਂ ਉਹਨਾਂ ਇਕੱਲੇ ਇਕੱਲੇ ਦਾ ਧੰਨਵਾਦ ਕਰਦਾ ਤੇ ਇੱਕ ਚੀਜ਼ ਜਿਹੜੀ ਜ਼ਰੂਰੀ ਕਹਿਣੀ ਚਾਹੁੰਦਾ ਕਿ ਜਿੱਦਾਂ ਸਾਡੀ ਨੈਸ਼ਨਲ ਪਾਰਟੀ ਆ, ਸਾਡਾ ਸਿੰਬਲ ਸੀਗਾ ਝਾੜੂ। ਸੋ ਕਈਆਂ ਲੋਕਾਂ ਨੇ ਨੈਸ਼ਨਲ ਪਾਰਟੀ ਦੇ ਸਿੰਬਲ ਨੂੰ ਠੇਸ ਪਹੁੰਚਾਈ ਆ। ਹਾਰ ਤਾਂ ਤੁਸੀਂ ਲੜ ਤਾਂ ਮੇਰੇ ਨਾਲ ਰਹੇ ਸੀ, ਝਾੜੂ ਦਾ ਤਾਂ ਕੋਈ ਰੋਲ ਨਹੀਂ ਸੀ ਉੱਥੇ, ਪਰ ਇਹ ਆ ਵੀ ਸਿੰਬਲ ਜਿਹੜਾ ਨੈਸ਼ਨਲ ਪਾਰਟੀ ਦਾ ਜਿਹੜਾ ਉਹਦੀ ਬੇਅਦਬੀ ਕਰਨੀ ਆ ਨਾ, ਉਹ ਕਿਤੇ ਨਾ ਕਿਤੇ ਆਉਣ ਵਾਲੇ ਟਾਈਮ 'ਚ ਤੁਹਾਨੂੰ ਉਹਦਾ ਜਵਾਬ ਦੇਣਾ ਪੈਣਾ, ਕਿਉਂਕਿ ਜਨਰਲ ELECTION ਜਿਹੜੀ ਆ ਉਹ ਬਹੁਤੀ ਦੂਰ ਨਹੀਂ, ਅੱਜ ਤੋਂ ਹੀ ਗਿਣ ਕੇ ਰੱਖ ਲਓ ਤੁਸੀਂ, ਇਹ ਅੱਜ ਤੋਂ 7-8 ਮਹੀਨੇ ਰਹਿ ਗਏ ਆ। ਸੋ 7-8 ਮਹੀਨਿਆਂ ਬਾਅਦ ਜਨਰਲ ELECTION ਆ। ਜਿਹੜੇ ਜਿਹੜੇ ਬੰਦੇ ਨੇ ਝਾੜੂ ਦਾ ਕੀਤਾ ਨਾ ਨੁਕਸਾਨ ਕੀਤਾ ਜਾਂ ਖਿਲਾਰਿਆ ਝਾੜੂ, ਉਹਦੇ ਨਾਲ ਐਫੀਡੇਵਿਟ ਤੇ ਲਿਖ ਕੇ ਦੇ ਦੇਣਾ ਵੀ ਕਿਤੇ ELECTION 'ਚ ਕਿਤੇ ਜਿੱਤ ਕੇ ਦੱਸਿਓ, ਫਿਰ ਤੁਹਾਡੇ ਨਾਲ ਗੱਲ ਕਰਾਂਗੇ। ਜਨਰਲ ELECTION ਜਿੱਤ ਕੇ ਦੱਸਿਓ। ਇਸ ਵੇਲੇ ਤਾਂ ਬਾਈ ELECTION ਸੀਗੀ, ਤੁਸੀਂ ਤਾਂ ਸਾਰੇ ਇਕੱਠੇ ਹੋ ਕੇ ਆ ਗਏ, ਪਰ ਫਿਰ ਵੀ ਅਸੀਂ ਵੋਟਰਾਂ ਦਾ ਔਰ ਸਪੋਰਟਰਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ 500 ਵੋਟ ਜਿਹੜੀ ਆ ਸਾਨੂੰ ਖਿੜੇ ਮੱਤੇ ਪ੍ਰਵਾਨ ਕੀਤੀ ਹੈ। ਬਹੁਤ ਪੱਕੀਆਂ ਵੋਟਾਂ ਨੇ, 500 ਵੋਟ ਲੈਣਾ ਕੋਈ ਮਾਇਨਾ ਨਹੀਂ ਰਖਾਉਂਦਾ। ਇੰਨਾ ਗਲਤ ਪ੍ਰਚਾਰ ਤੁਹਾਡਾ ਹੋਇਆ, ਆਪੋਜੀਸ਼ਨ ਵਾਲਿਆਂ ਨੇ ਬਹੁਤ ਗਲਤ ਪ੍ਰਚਾਰ ਕੀਤਾ, ਪਰ ਅਸੀਂ ਉਹ ਚੀਜ਼ ਨੂੰ ਨਹੀਂ ਲੈਂਦੇ। ਠੀਕ ਆ, ਹਾਰ ਦਾ ਜਿਹੜਾ ਹੈਗਾ ਅਸੀਂ ਖਿੜੇ ਮੱਤੇ ਜਿਹੜਾ ਉਹ ਪ੍ਰਵਾਨ ਕਰਦੇ ਹਾਂ, ਕਿਉਂਕਿ ਇਹ ਸਿੱਕੇ ਦੇ ਦੋ ਪਹਿਲੂ ਨੇ, ਕੋਈ ਗੱਲ ਨਹੀਂ, ਇਹਦੇ 'ਚ ਕੋਈ ਵੱਡੀ ਗੱਲ ਨਹੀਂ ਗੀ। ਬੜੇ ਬੜੇ ਮਹਾਰਥੀ ਧਨੱਤਰ ਜਿਹੜੇ ਸੀ ਉਹ ਹਾਰ ਗਏ, ਅਸੀਂ ਤਾਂ ਇੱਕ MC ਸੀਗੇ, ਕੋਈ ਗੱਲ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਪਰਿਵਾਰ ਸਾਡਾ ਪਹਿਲੇ ਪ੍ਰਪੇਅਰ ਸੀਗਾ, ਸਾਡੀ ਟੀਮ ਜਿਹੜੀ ਆ ਪਹਿਲੇ ਪ੍ਰਪੇਅਰ ਹੋ ਕੇ ਚੱਲਦੀ ਆ ਕਿ ਹਾਰ ਜਿੱਤ ਬਣੀ ਰਹਿੰਦੀ ਆ, ਪਰ ਸਾਡਾ ਉਤਸ਼ਾਹ ਜਿਹੜਾ ਪਹਿਲੇ ਨੂੰ ਵੀ ਜ਼ਿਆਦਾ ਹੁਣ ਆਉਣ ਵਾਲੇ ਸਮਾਂ ਜਿਹੜਾ ਸਾਨੂੰ ਜਿੱਥੇ ਅਸੀਂ 4 ਕੰਮ ਕੀਤੇ ਸੀ ਉੱਥੇ 8 ਕਰਨੇ ਪੈਣੇ। ਸੋ ਇਸ ਕਰਕੇ ਅਸੀਂ ਲੋਕਾਂ ਦੇ ਨਾਲ ਪਹਿਲੇ ਵੀ ਵਿਚਰਦੇ ਸੀ, ਅੱਗੇ ਵੀ ਵਿਚਰਦੇ ਰਵਾਂਗੇ। ਕੋਈ ਗੱਲ ਨਹੀਂ, ਜਿਹੜੀਆਂ ਕਮੀਆਂ ਕਿਤੇ ਰਹਿ ਗਈਆਂ ਸਾਡੇ ਵਿੱਚ ਰਹਿ ਗਈਆਂ, ਤਾਂ ਹੀ ਲੋਕਾਂ ਨੇ ਇੱਦਾਂ ਦੂਜੇ ਪਾਸੇ ਫਤਵਾ ਦਿੱਤਾ। ਸੋ ਅਸੀਂ ਉਹਨੂੰ ਪੂਰੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਲੋਕਾਂ ਦਾ ਬਹੁਤ ਧੰਨਵਾਦ। ਕੋਈ ਗੱਲ ਨਹੀਂ, ਇੱਦਾਂ ਦਾ ਹਾਰ ਜਿੱਤ ਬਣਦੀ ਰਹਿੰਦੀ ਆ, ਕੋਈ ਘਬਰਾਉਣ ਵਾਲੀ ਗੱਲ।
ਹੁੰਦਲ ਸਾਹਿਬ, ਵਾਰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ? ਇੱਕ ਮਜ਼ਬੂਤ ਆਪੋਜੀਸ਼ਨ ਦਾ ਵੀ ਰੋਲ ਪਲੇ ਕਰੋਗੇ?
ਵਾਰਡ ਵਾਸੀਆਂ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਆ ਕਿ ਤੁਸੀਂ 2 ਸਾਲ ਦੀ ਸਾਡੀ ਆਮ ਆਦਮੀ ਪਾਰਟੀ ਦੀ ਪਰਫਾਰਮੈਂਸ ਦੇਖੀ ਆ। ਸੋ ਉਹਦੇ ਵਿੱਚ ਡਿਵੈਲਪਮੈਂਟ ਦੇ ਕੰਮ ਜਿਹੜੇ ਆ ਉਹ ਤੁਹਾਡੇ ਨਾਲ ਗਿਣਾ ਦਿੱਤੇ ਆ, ਬੋਰਡਾਂ ਦੇ ਉੱਤੇ ਲਿਖ ਕੇ ਦੱਸ ਦਿੱਤੇ ਆ। ਸੋ ਜਿਹੜੀ ਆਏ ਨੇ, ਜਿਹੜੇ MC ਬਣੇ ਨੇ, ਉਹ ਅਸੀਂ ਉਹਨਾਂ ਨੂੰ ਵੀ ਬੈਸਟ ਵਿਸ਼ਿਜ਼ ਦਿੰਦੇ ਆ ਕਿ ਤਗੜੇ ਹੋ ਕੇ ਕੰਮ ਕਰੋ। ਥੋੜ੍ਹੇ ਕੰਮਾਂ ਨਾਲ ਇੱਥੇ ਸਰਨਾ ਨਹੀਂ। ਇਹਦੀ ਰਿਪੋਰਟ ਲੈਣੀ ਹੈ 1 ਸਾਲ ਬਾਅਦ ਆਪਾਂ, ਇਹਦੀ ਰਿਪੋਰਟ ਲੋਕਾਂ ਨੇ ਮੰਗਣੀ ਆ ਵੀ ਦੱਸੋ ਕੀ ਕੀਤਾ। ਇਕੱਲੇ ਹੁਣ ਕੂੜੇ ਕਾੜੇ ਚੁਕਾਇਆਂ ਤੇ ਗੱਲ ਨਹੀਂ ਬਣਨੀ, ਹੁਣ ਤਾਂ ਡਿਵੈਲਪਮੈਂਟ ਵੇਖਣੀ ਲੋਕਾਂ ਨੇ ਵੀ ਕੀ ਹੋਇਆ। ਸੋ ਇਸ ਕਰਕੇ ਤਗੜੇ ਹੋ ਕੇ ਕਰੋ, ਸਾਡੀਆਂ ਬੈਸਟ ਵਿਸ਼ਿਜ਼ ਤੁਹਾਡੇ ਨਾਲ ਨੇ। ਜਿੱਥੇ ਸਰਕਾਰ ਦਾ ਸਹਿਯੋਗ ਆ ਤੁਹਾਡੇ ਨਾਲ ਪੂਰਾ ਕਰਾਂਗੇ ਮੁਹੱਲੇ ਦੀ ਡਿਵੈਲਪਮੈਂਟ ਵਾਸਤੇ, ਕੋਈ ਪਿੱਛੇ ਨਹੀਂ ਹਟਾਂਗੇ। ਸੋ ਉਧਰਲੀ ਪੂਰਾ ਸਹਿਯੋਗ ਕਰਾਂਗੇ। ਐਵੇਂ ਹੁਣ ਉੱਦਾਂ ਦਾ ਨਾ ਕੰਮ ਰੱਖਿਓ ਵੀ ਇਹ ਸਰਕਾਰ ਨਹੀਂ ਸਾਡੀ ਤੇ ਸਾਡੇ ਕੋਲ ਕੰਮ ਨਹੀਂ ਹੋ ਰਹੇ, ਸਾਡਾ ਸੀਵਰੇਜ ਨਹੀਂ ਚੱਲਦਾ ਤੇ ਸਾਡਾ ਫਲਾਣਾ ਨਹੀਂ ਚੱਲਦਾ। ਇਹ ਚੀਜ਼ਾਂ ਕਾਊਂਟ ਨਹੀਂ ਕਰਨੀਆਂ। ਇਹ ਚੀਜ਼ਾਂ ਪਹਿਲੋਂ ਮੁੱਖ ਰੱਖ ਕੇ ਚੱਲਣਾ ਪੈਂਦਾ ਵੀ ਸਰਕਾਰ ਤੋਂ ਅੱਗੇ ਅਸੀਂ ਕਿੱਦਾਂ ਚੱਲਣਾ। ਸੋ ਇਹ ਚੀਜ਼ਾਂ ਨਾ ਕਰੀ ਲੋਕਾਂ ਨੂੰ ਦੱਸਿਓ ਵੀ ਸਾਡੀ ਸਰਕਾਰ ਨਹੀਂ ਤੇ ਸਾਡੀ ਸੁਣਵਾਈ ਨਹੀਂ ਹੁੰਦੀ। ਇਹ ਚੀਜ਼ਾਂ ਲੋਕਾਂ ਨੇ ਨਹੀਂ ਹੁਣ ਮੰਨਣੀ। 1 ਸਾਲ ਦੀ ਪਰਫਾਰਮੈਂਸ ਦੇਖਣੀ ਹੈ ਲੋਕਾਂ ਨੇ।